ਬਹੁਤ ਸਾਰੇ ਸਿੱਖ ਹੋ ਸਕਦਾ ਕਿ ਜਾਣੇ ਜਾਂ ਅਣਜਾਣੇ ਵਿੱਚ ਗੁਨਾਹ ਕਰਦੇ ਹੋਣ, ਜਿਹੜਾ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਤੁਸੀਂ ਅਕਸਰ ਵੇਖਿਆ ਹੋਣਾ ਕਿ ਕੁਝ ਲੋਕ ਪੀਰ ਬੁੱਧੂ ਸ਼ਾਹ ਜੀ, ਜਿਨ੍ਹਾਂ ਦੀ ਬੜੀ ਵੱਡੀ ਕੁਰਬਾਨੀ ਹੈ ਸਿੱਖ ਇਤਿਹਾਸ ਵਿੱਚ, ਜਿਨ੍ਹਾਂ ਨੂੰ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਕੰਘਾ ਕੰਘਾ ਅਤੇ ਕੇਸਾਂ ਸਮੇਤ ਜਿਹੜਾ ਸੀ ਉਹਨਾਂ ਨੂੰ ਦਿੱਤਾ ਸੀ, ਤੇ ਉਹਨਾਂ ਨੇ ਭੰਗਾਣੀ ਦੇ ਜੰਗ ਦੇ ਵਿੱਚ ਬਹੁਤ ਵੱਡਾ ਸਹਿਯੋਗ ਕੀਤਾ ਸੀ ਪੀਰ ਪੀਰ ਜੀ ਉਹਨਾਂ ਨੇ। ਤੇ ਲੇਕਿਨ ਬਹੁਤ ਸਾਰੇ ਸਿੱਖ ਉਹਨਾਂ ਨੂੰ ਬੁੱਧੂ ਬੁੱਧੂ ਕਹਿ ਕੇ ਬੁਲਾਉਂਦੇ ਨੇ। ਕੀ ਬੁੱਧੂ ਕਹਿਣਾ ਚੰਗੀ ਗੱਲ ਆ? ਕੀ ਪੀਰ ਬੁੱਧੂ ਸ਼ਾਹ ਕਹਿਣਾ ਚੰਗੀ ਗੱਲ ਆ? ਹੁਣ ਕਈ ਭੈਣ ਭਰਾ ਕਹਿਣਗੇ ਵੀ ਨਾਂ ਹੀ ਉਹਨਾਂ ਦਾ ਇਹ ਆ, ਪਰ ਇਤਿਹਾਸ ਦੇ ਪੰਨੇ ਇਹ ਆਂਹਦੇ ਆ ਕਿ ਪੀਰ ਬੁੱਧੂ ਸ਼ਾਹ ਜੀ ਦਾ ਪੂਰਾ ਨਾਮ ਪੂਰਾ ਨਾਮ ਬਦਰੂਦੀਨ ਸ਼ਾਹ ਜੀ ਸੀ, ਬਦਰੂਦੀਨ ਸ਼ਾਹ ਜੀ, ਜਿਨ੍ਹਾਂ ਦਾ ਜਨਮ ਸੋਲਾਂ ਸੌ ਸੰਤਾਲੀ ਨੂੰ ਸਮਾਣੇ ਦੇ ਪਿੰਡ ਦੇ ਵਿੱਚ ਹੋਇਆ। ਇਹ ਪਿੰਡ ਜਿਹੜਾ ਸੀ ਪਹਿਲਾਂ ਅੰਬਾਲੇ ਦੇ ਨਾਲ ਅਟੈਚ ਸੀ, ਅੰਬਾਲਾ ਡਿਸਟ੍ਰਿਕਟ ਸੀ ਇਸ ਦਾ। ਤਾਂ ਉਸ ਤੋਂ ਬਾਅਦ ਇਹ ਪੀਰ ਬੁੱਧੂ ਸ਼ਾਹ ਜੀ ਦੀ ਫੈਮਿਲੀ, ਬਦਰੂਦੀਨ ਜੀ ਦੀ ਫੈਮਿਲੀ ਜਿਹੜੀ ਸਡੋਰੇ ਆ ਕੇ ਵਸ ਗਈ। ਤੇ ਤੁਸੀਂ ਸਭ ਜਾਣਦੇ ਹੋ ਕਿ ਜਿਹੜੇ ਬਦਰੂਦੀਨ ਸ਼ਾਹ ਜੀ ਸਨ, ਉਹਨਾਂ ਦੀ ਪਤਨੀ ਦਾ ਨਾਮ ਨਸੀਰਾਂ ਸੀ, ਤੇ ਨਸੀਰਾਂ ਦਾ ਭਰਾ ਜਿਹੜਾ ਸੀ ਔਰੰਗਜ਼ੇਬ ਦੀ ਫੌਜ ਦੇ ਵਿੱਚ ਇੱਕ ਉੱਚ ਅਹੁਦੇ ਤੇ ਬਿਰਾਜਮਾਨ ਵੀ ਸੀ, ਤੇ ਜਿਹਦੇ ਕਰਕੇ ਪੀਰ ਜੀ ਹੁਣਾਂ ਦਾ ਸਾਰੇ ਪਾਸੇ ਬੜਾ ਸਤਿਕਾਰ ਸੀ ਤੇ ਬੜੀ ਅਦਬ ਤੇ ਬੜੀ ਚੰਗੀ ਰੂਹ ਸੀ ਬਦਰੂਦੀਨ ਸ਼ਾਹ ਜੀ। ਤੇ ਤੁਸੀਂ ਸਭ ਜਾਣਦੇ ਹੋ ਭੰਗਾਣੀ ਦਾ ਯੁੱਧ ਹੁੰਦਾ ਜਦੋਂ ਪਹਾੜੀ ਰਾਜਿਆਂ ਦੇ ਨਾਲ ਸੋਲਾਂ ਸੌ ਸਤਾਸੀ ਨੂੰ ਭੰਗਾਣੀ ਦੀ ਜਗ੍ਹਾ ਤੇ ਪਹਿਲਾ ਜੰਗ ਹੁੰਦਾ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਉਹਨਾਂ ਸਮਿਆਂ ਦੇ ਵਿੱਚ ਕੁਝ ਬੰਦੇ ਭਰਤੀ ਕਰਾਏ ਸੀ ਪਠਾਨ ਬਦਰੂਦੀਨ ਸ਼ਾਹ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਦੇ ਵਿੱਚ। ਜਦੋਂ ਜੰਗ ਸ਼ੁਰੂ ਹੋਣ ਵਾਲੀ ਸੀ ਤੇ ਉਹ ਭੱਜ ਗਏ ਜਾਂ ਉਹ ਦੂਜੇ ਪਹਾੜੀ ਰਾਜਿਆਂ ਨਾਲ ਰਲ ਗਏ, ਇੰਜ ਦੀ ਕੋਈ ਘਟਨਾ ਵਾਪਰੀ। ਤੇ ਜਦੋਂ ਇਹ ਗੱਲ ਬਦਰੂਦੀਨ ਸ਼ਾਹ ਜੀ ਨੂੰ ਪਤਾ ਲੱਗੀ ਤਾਂ ਫਿਰ ਉਹ ਆਪਣੇ ਪੁੱਤਰਾਂ ਨੂੰ ਲੈ ਕੇ, ਚਾਰ ਪੁੱਤਰ, ਦੋ ਭਰਾ, ਸੱਤ ਸੌ ਮੁਰੀਦ, ਕੋਈ ਪੰਜ ਸੌ ਮੁਰੀਦ ਬੋਲਦਾ, ਕੋਈ ਗਿਣਤੀ ਵੱਧ ਘੱਟ ਦੱਸਦਾ, ਉਹ ਇੱਕ ਵੱਖਰਾ ਵਿਸ਼ਾ ਆ। ਉਹ ਲੈ ਕੇ ਆਪਣੀ ਸਾਰੇ ਭੈਣ ਭਰਾਵਾਂ ਨੂੰ, ਸਾਥੀਆਂ ਨੂੰ ਤੇ ਗੁਰੂ ਸਾਹਿਬ ਜੀ ਦੇ ਨਾਲ ਸਹਿਯੋਗ ਕੀਤਾ ਭੰਗਾਣੀ ਦੀ ਜੰਗ 'ਚ। ਹੁਣ ਇੱਥੇ ਗੱਲ ਸਮਝਣ ਵਾਲੀ ਆ, ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦੁਸ਼ਮਣ ਸਾਰੇ ਮੁਸਲਮਾਨ ਹੁੰਦੇ ਤੇ ਫਿਰ ਪੀਰ ਜੀ ਉਹਨਾਂ ਨੂੰ ਕੀ ਲੋੜ ਸੀ ਗੁਰੂ ਸਾਹਿਬ ਦੀ ਸਪੋਰਟ ਕਰਨ ਦੀ, ਜਾਂ ਉਹਨਾਂ ਦੇ ਪੈਰੋਕਾਰਾਂ ਨੂੰ ਕੀ ਲੋੜ ਸੀ? ਫਿਰ ਗੱਲ ਤਾਂ ਕੁਝ ਹੋਰ ਸੀ ਨਾ, ਇੱਥੇ ਗੱਲ ਸੋਚਣ ਵਾਲੀ ਆ। ਫਿਰ ਕਿਹਾ ਜਾਂਦਾ ਕਿ ਇਸ ਜੰਗ ਦੇ ਵਿੱਚ ਪੀਰ ਜੀ ਦੇ ਦੋ ਪੁੱਤਰ ਸ਼ਹੀਦ ਹੋ ਗਏ ਤੇ ਕੁਝ ਸਿੱਖ ਵੀ ਉਹਨਾਂ ਦੇ ਚਾਹਣ ਵਾਲੇ ਸੀ, ਉਹ ਵੀ ਜਿਹੜੇ ਸ਼ਹੀਦੀਆਂ ਪ੍ਰਾਪਤ ਕਰ ਗਏ। ਜੰਗ ਖਤਮ ਹੋਈ ਤਾਂ ਪੀਰ ਜੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਗੇ ਬੈਠੇ ਸਨ ਤੇ ਗੁਰੂ ਸਾਹਿਬ ਇਤਿਹਾਸ ਦੇ ਪੰਨੇ ਕਹਿੰਦੇ ਕਿ ਕੇਸਾਂ ਨੂੰ ਕੰਘਾ ਕਰ ਰਹੇ ਸਨ, ਤੇ ਗੁਰੂ ਸਾਹਿਬ ਨੇ ਕਿਹਾ ਕਿ ਕੁਛ ਮੰਗ ਲਓ, ਤੇ ਉਹਨਾਂ ਕਿਹਾ ਵੀ ਮਹਾਰਾਜ ਜੇ ਖੁਸ਼ ਹੋਏ ਹੋ ਤੇ ਇੱਕ ਕੰਘਾ ਵੀ ਦੇ ਦਿਓ ਇਵੇਂ ਵਾਲਾਂ ਕੇਸਾਂ ਸਮੇਤ। ਤੇ ਫਿਰ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕੇਸਾਂ ਸਮੇਤ ਕੰਘਾ ਦੇ ਦਿੱਤਾ, ਜੋ ਅੱਜ ਕਿਲ੍ਹਾ ਕੇਸਗੜ੍ਹ ਸਾਹਿਬ ਦੇ ਵਿੱਚ ਸੁਸ਼ੋਭਿਤ ਆ।
ਕਿਹਾ ਜਾਂਦਾ ਕਿ ਨਾਲ ਗੁਰੂ ਸਾਹਿਬ ਜੀ ਨੇ ਦਸਤਾਰ ਵੀ ਦਿੱਤੀ, ਅੱਧੀ ਦਸਤਾਰ ਵੀ ਆਪਣੀ ਦਿੱਤੀ ਉਹਨਾਂ ਦਾ ਮਾਨ ਸਨਮਾਨ ਲਈ। ਫਿਰ ਤੁਸੀਂ ਸਭ ਜਾਣਦੇ ਹੋ ਕਿ ਉਦੋਂ ਬਹੁਤ ਸਾਰੀ ਹਫੜਾ ਦਫੜੀ ਆਲੇ ਦੁਆਲੇ ਮੱਚੀ ਸੀ ਤੇ ਜਦੋਂ ਪੀਰ ਜੀ ਘਰ ਜਾਂਦੇ ਨੇ, ਘਰ ਜਾਣ ਤੋਂ ਬਾਅਦ ਮੁੜ ਕੇ ਜਿਹੜੀ ਮੁਗਲ ਹਕੂਮਤ ਸੀ, ਮੁਗਲ ਹਕੂਮਤ ਨੇ ਫਿਰ ਪੀਰ ਜੀ ਦਾ ਘਰ ਜਿਹੜਾ ਸੀ ਉਹ ਸਾੜ ਦਿੱਤਾ, ਉਹਨਾਂ ਦੇ ਪਰਿਵਾਰ ਨੂੰ ਖੇਰੂ ਖੇਰੂ ਕਰਤਾ। ਇਤਿਹਾਸ ਦੇ ਪੰਨੇ ਇਹ ਦੱਸਦੇ ਕਿ ਪੀਰ ਜੀ ਨੂੰ ਜੰਗਲਾਂ ਦੇ ਵਿੱਚ ਜਿਹੜਾ ਸੀ ਖੜਿਆ ਗਿਆ, ਉੱਥੇ ਉਹਨਾਂ ਨੂੰ ਜਿਉਂਦੇ ਦਫਨਾ ਦਿੱਤਾ ਗਿਆ। ਇਵੇਂ ਕਰਕੇ ਉਹਨਾਂ ਦੀ ਸ਼ਹਾਦਤ ਹੋਈ। ਹੋ ਸਕਦਾ ਕਿਸੇ ਦੀ ਜਾਣਕਾਰੀ ਕੁਝ ਅਲੱਗ ਵੀ ਹੋਵੇ, ਪਰ ਕਹਿਣ ਤੋਂ ਭਾਵ ਕੀ ਸੀ, ਉਹ ਏਡੀ ਮਹਾਨ ਸ਼ਖਸੀਅਤ ਜਿਹਨੇ ਆਪਣਾ ਸਾਰਾ ਜੀਵਨ, ਆਪਣਾ ਪਰਿਵਾਰ, ਆਪਣੇ ਬਹੁਤ ਸਾਰੇ ਲੋਕਾਂ ਨੂੰ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਈ ਸ਼ਹਾਦਤ ਕਰਵਾ ਦਿੱਤੀ ਹੋਵੇ ਤੇ ਅਸੀਂ ਉਹਨਾਂ ਨੂੰ ਬੁੱਧੂ ਬੁੱਧੂ ਕਹੀਏ। ਬੁੱਧੂ ਸ਼ਬਦ ਦਾ ਕੀ ਅਰਥ ਨਿਕਲਦਾ ਹੈ? ਬੁੱਧੂ ਦਾ ਕੀ ਮਤਲਬ ਹੁੰਦਾ ਹੈ? ਤੁਸੀਂ ਸਭ ਜਾਣਦੇ ਹੋ ਕਿ ਬੁੱਧੂ ਅਸੀਂ ਕਿਹਨੂੰ ਕਹਿੰਦੇ ਆ, ਬੁੱਧੂ ਦਾ ਕਹਿਣ ਦਾ ਸਾਡਾ ਅਰਥ ਕੀ ਹੁੰਦਾ ਆ। ਆਓ ਆਪਾਂ ਸਾਰੇ ਜਾਣੇ ਉਸ ਮਹਾਨ ਸ਼ਖਸੀਅਤ ਲਈ ਹਮੇਸ਼ਾ ਬਦਰੂਦੀਨ ਸ਼ਾਹ ਜੀ ਸ਼ਬਦ ਵਰਤੀਏ, ਬਦਰੂਦੀਨ ਸ਼ਾਹ ਜੀ, ਤੇ ਇਹ ਇੱਕ ਚੰਗੀ ਗੱਲ ਹੋਵੇਗੀ। ਹੋ ਸਕਦਾ ਜਾਣੇ ਅਣਜਾਣੇ ਸਾਡੇ ਕੋਲ ਪਹਿਲਾਂ ਬਹੁਤ ਵਾਰੀ ਬੋਲਿਆ ਗਿਆ ਹੋਵੇ, ਅਸੀਂ ਉਹਦੀ ਮਾਫੀ ਵੀ ਮੰਗਦੇ ਹਾਂ ਸਾਰੇ ਜਾਣੇ, ਤੇ ਗਾਂਹ ਅਸੀਂ ਇਸ ਗੱਲ ਦਾ ਖਿਆਲ ਰੱਖੀਏ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਲੋਡ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।